ਸਾਨੂੰ ਲੈ ਕੇ ਆਏ ਨੇ ਉਰੇ ਤੇ ਸਾਡੇ ਹਿੱਸੇ ਇਹ ਸੇਵਾ ਬਾਬਿਆਂ ਨੇ ਸਾਨੂੰ ਦਿੱਤੀ ਆ। ਇਹ ਮਹਾਰਾਜ ਦੇ ਕਿਰਪਾ ਤੋਂ ਬਿਨਾਂ, ਮਹਾਰਾਜ ਦੀ ਕਿਰਪਾ ਤੋਂ ਬਿਨਾਂ ਇਹ ਕੁਝ ਨਹੀਂ ਹੋ ਸਕਦਾ। ਉਹਦੇ ਨਾਲ ਨਾਲ ਕਈ ਵਾਰੀ ਸਬੱਬ ਐਵੇਂ ਦਾ ਬਣ ਜਾਂਦਾ ਕਿ ਅਸੀਂ ਜਿਹੜੇ ਫੀਲਡ ਨਾਲ ਜੁੜੇ ਹੋਏ ਆ, ਗਾਇਕੀ ਦਾ ਫੀਲਡ ਹੈ, ਫਿਲਮਾਂ ਦਾ ਫੀਲਡ ਹੈ, ਸਾਡੀ ਲੋਕਾਂ ਨਾਲ ਕਨੈਕਟੀਵਿਟੀ ਵਾਲਾ ਜਿਹੜਾ ਫੀਲ ਹੈ, ਤਾਂ ਕਦੇ-ਕਦੇ ਇਹ ਸਬੱਬ ਬਣਦਾ ਹੁੰਦਾ ਕਿ ਤੁਹਾਡੀ ਜ਼ਿੰਦਗੀ 'ਚ ਕਈ ਕਿਰਦਾਰ, ਕਈ ਫਿਲਮਾਂ, ਕਈ ਗੀਤ ਇਹੋ ਜਿਹੇ ਆਉਂਦੇ ਆ ਜਿਹੜੇ ਮਤਲਬ ਸਿੱਧੇ ਤੌਰ 'ਤੇ, ਵੈਸੇ ਤਾਂ ਹਰ ਇੱਕ ਗੀਤ ਲੋਕਾਂ ਨਾਲ ਜੁੜਿਆ ਹੁੰਦਾ, ਇੱਕ ਮਾਸ ਨਾਲ ਜੁੜੇ ਹੁੰਦੇ ਆ। ਸੋ ਸਾਡੇ ਹਿੱਸੇ ਇਹ ਫਿਲਮ ਬੀਬੀ ਰਜਨੀ, ਅਮਰ ਭਰਾ ਖੜ੍ਹਾ, ਪਿੱਛੇ ਕਰਨ ਖੜ੍ਹਾ, ਜਿਨ੍ਹਾਂ ਨੇ ਇਹ ਫਿਲਮ ਪ੍ਰੋਡਿਊਸ ਕੀਤੀ ਹੈ ਮੇਡ ਫॉर ਮਿਊਜ਼ਿਕ ਤੋਂ। ਇਹ ਸਾਡਾ ਇਤਿਹਾਸ ਸੀ, ਅਸੀਂ ਆਪਦੇ ਬਜ਼ੁਰਗਾਂ ਤੋਂ ਸਾਖੀਆਂ ਸੁਣਦੇ ਹੁੰਦੇ ਸੀ ਬੀਬੀ ਰਜਨੀ ਬਾਰੇ, ਰਾਤ ਨੂੰ ਜਦੋਂ ਪੈਂਦੇ ਹੁੰਦੇ ਸੀ ਮੰਜਿਆਂ 'ਤੇ, ਕਿਉਂਕਿ ਉਦੋਂ ਕੋਈ ਐਂਟਰਟੇਨਮੈਂਟ ਦਾ ਐਡਾ ਕੋਈ ਸਾਧਨ ਹੁੰਦਾ ਨਹੀਂ ਸੀ, ਕਹਾਣੀਆਂ, ਸਾਖੀਆਂ ਬੀਬੀਆਂ ਉਹਨਾਂ ਰੂਪਾਂ 'ਚ ਸੁਣਾਉਂਦੀਆਂ ਸੀ। ਤਾਂ ਬੀਬੀ ਰਜਨੀ ਦੀ ਕਹਾਣੀ ਜਦੋਂ ਪਹਿਲੀ ਵਾਰੀ ਮੈਨੂੰ ਪਤਾ ਲੱਗਿਆ ਕਿ ਫਿਲਮ ਬਣ ਰਹੀ ਹੈ, ਔਰ ਜਦੋਂ ਇਹ ਭਰਾ ਮੈਨੇ ਆ ਕੇ ਕਿਹਾ ਕਿ ਉਹਦੇ 'ਚ ਇੱਕ ਕਿਰਦਾਰ ਹੈ ਕਿ ਜਿਹੜਾ ਤੁਸੀਂ ਨਿਭਾਉਣਾ, ਤਾਂ ਮੈਨੂੰ ਆਪਦੇ ਆਪ 'ਚ ਬਹੁਤ ਖੁਸ਼ੀ ਹੋਈ ਕਿ ਸਾਡਾ ਇਤਿਹਾਸ, ਸਾਡੀ ਹਿਸਟਰੀ ਐਡੀ ਵੱਡੀ ਹੈ ਕਿ ਜੇ ਅਸੀਂ ਉਹਦੇ 'ਤੇ ਲਗਾਤਾਰ ਕਿੰਨੇ ਸਾਲਾਂ ਹੀ ਫਿਲਮਾਂ ਬਣਾਈ ਜਾਈਏ, ਅਸੀਂ ਤਾਂ ਵੀ ਨਹੀਂ ਦਿਖਾ ਸਕਦੇ। ਪਰ ਅੱਜ ਪੰਜਾਬੀ ਸਿਨੇਮੇ ਨੇ ਇਹ ਸ਼ੁਰੂਆਤ ਕੀਤੀ ਹੈ ਕਿ ਫਿਲਮਾਂ ਲਗਾਤਾਰ ਸਾਡੇ ਇਤਿਹਾਸ 'ਤੇ, ਸਾਡੇ ਪਿਛੋਕੜ 'ਤੇ। ਔਰ ਬੀਬੀ ਰਜਨੀ ਦਾ ਜਿਹੜਾ ਜੀਵਨ ਹੈ, ਤੁਸੀਂ ਦੇਖੋ ਕੈਸਾ, ਇੱਕ ਮੈਂ ਇਹ ਸੋਚਦਾ ਹੁੰਦਾ ਕਿ ਕਈ ਵਾਰੀ ਹਲੀਮੀ ਅਸੀਂ ਕਰਨ 'ਤੇ, ਮੈਂ ਇੱਕ ਦਿਨ ਬੈਠੇ ਸੀ, ਅਸੀਂ ਗੱਲ ਕਰਦੇ ਸੀ ਕਿ ਜਿਹੜੀ ਹਲੀਮੀ ਆਪਦੇ ਪਿਓ ਦਾ ਉਹਨਾਂ ਨੇ ਬਚਨ ਨਹੀਂ ਮੋੜਿਆ, ਮੋੜਨ ਨੂੰ ਉਹ ਮੋੜ ਵੀ ਸਕਦੇ ਸੀ ਜਦੋਂ ਉਹਨਾਂ ਦਾ ਪਿੰਗਲੇ ਨਾਲ ਵਿਆਹ ਕੀਤਾ, ਉਹਨਾਂ ਨੇ ਮੋੜਿਆ ਨਹੀਂ। ਉਹਨਾਂ ਨੇ ਮਹਾਰਾਜ ਦਾ ਭਾਣਾ ਮੰਨ ਕੇ ਤੇ ਆਪਦੇ ਪਿਓ ਦੀ ਗੱਲ ਮੰਨ ਕੇ ਸਿਰ ਝੁਕਾਇਆ ਕਿ ਮਹਾਰਾਜ ਇਹ ਤੇਰੀ ਰਜ਼ਾ 'ਚ ਆ ਸਾਰਾ ਕੁਛ, ਔਰ ਉਦੋਂ ਬਾਅਦ 'ਚ ਉਹਨਾਂ ਨੇ ਭਰੋਸਾ ਰੱਖਿਆ। ਸੋ ਅੱਜ ਅਸੀਂ ਇਹ ਜਿਹੜੇ ਬੂਟੇ ਵੰਡ ਰਹੇ ਹਾਂ, ਜਿੱਦਾਂ ਦਾ ਸਾਡਾ এনवायਰਮੈਂਟ ਹੈ, ਜਿੱਦਾਂ ਦਾ ਲਗਾਤਾਰ ਤੁਹਾਨੂੰ ਪਤਾ ਕੀ ਕੁਛ ਹੋ ਰਿਹਾ, ਤਾਂ ਅਸੀਂ ਇਹ ਭਰੋਸੇ ਦੇ ਤੌਰ 'ਤੇ ਬੂਟੇ ਵੰਡ ਰਹੇ ਹਾਂ ਕਿ ਜਿਹੜੇ ਲੋਕ ਅੱਜ ਸਾਡੇ ਤੋਂ ਇਹ ਬੂਟਾ ਲੈ ਕੇ ਜਾਣਗੇ, ਵਿਸ਼ਵਾਸ ਦਾ ਬੂਟਾ ਆਪਦੇ ਘਰੇ ਲਾਉਣਗੇ, ਪਰਮਾਤਮਾ 'ਤੇ ਨਿਰਪੱਖ ਦੁਨੀਆ ਸਾਰੀ ਬਲਾਈਂਡ ਫੇਥ ਕਰਦੀ ਹੈ ਨਾ, ਅਸੀਂ ਯਕੀਨ ਕਰਦੇ ਹਾਂ ਮਹਾਰਾਜ ਦੀ ਰਜ਼ਾ 'ਚ ਹੀ ਹੈ ਸਾਰਾ ਕੁਛ, ਅਤੇ ਉਹਨਾਂ ਦਾ ਭਰੋਸਾ ਪਰਮਾਤਮਾ ਨਾਲ ਹੋਰ ਜੁੜੂਗਾ। ਸੋ ਅੱਜ ਸਾਰੀ ਰਜਨੀ ਦੀ ਟੀਮ ਨੇ, ਵੈਸੇ ਤਾਂ ਫਿਲਮਾਂ ਪ੍ਰਮੋਟ ਕਰਨ ਦੇ ਬੜੇ ਵੱਖ-ਵੱਖ ਤਰੀਕੇ ਨੇ, ਪਰ ਮੈਨੂੰ ਲੱਗਦਾ ਕਿ ਇਹ ਮਹਾਰਾਜ ਨੇ ਸਾਡੇ 'ਤੇ ਕਿਰਪਾ ਕੀਤੀ ਹੈ ਕਿ ਇਹ ਬੈਸਟ ਹੋ ਗਿਆ ਕਿ ਅਸੀਂ ਜਿਸ ਸਥਾਨ 'ਤੇ ਖੜ੍ਹੇ ਹਾਂ, ਇਹ ਬਹੁਤ ਸਿੰਘਾਂ ਸ਼ਹੀਦਾਂ ਦਾ ਉੱਚਾ ਸਥਾਨ ਹੈ। ਇੱਥੋਂ ਅੱਜ ਸਾਡੀ ਫਿਲਮ ਰਜਨੀ ਲਈ ਮਹਾਰਾਜ ਨੇ ਸਾਨੂੰ ਆਸ਼ੀਰਵਾਦ ਦਿੱਤਾ ਅਤੇ ਅਸੀਂ ਉਹਨਾਂ ਦੀ ਆਗਿਆ ਲਾ ਕੇ ਇਹ ਬੂਟੇ ਨੇ ਜਿਹੜੇ ਸੰਗਤ 'ਚ ਵੰਡੇ ਹੈ। ਸੋ ਬੀਬੀ ਰਜਨੀ ਤੀਹ ਅਗਸਤ ਨੂੰ ਸਾਡੀ ਫਿਲਮ ਹੈ ਜਿਹੜੀ ਉਹ ਆਉਣੀ ਹੈ। ਅਸੀਂ ਪੰਜਾਬ 'ਚ ਜਾਣਾ, ਪਿੰਡ ਪਿੰਡ ਜਾਣਾ, ਘਰ ਘਰ ਜਾਣਾ, ਲੋਕਾਂ ਕੋਲੋਂ ਇਹ ਸੁਨੇਹਾ ਲੈ ਕੇ ਕਿ ਆਪਦੇ ਜਵਾਕਾਂ ਨਾਲ, ਖਾਸ ਕਰਕੇ ਜਿਹੜੇ ਬਾਹਰ ਪੰਜਾਬੀ ਭੈਣ ਭਰਾ ਵੱਸਦੇ ਆ ਦੁਨੀਆ 'ਚ, ਆਪਦਿਆਂ ਪਰਿਵਾਰਾਂ ਨਾਲ ਇਸ ਫਿਲਮ ਨੂੰ ਦੇਖੋ। ਹਰ ਇੱਕ ਵਾਰੀ ਆਰਟਿਸਟ ਇਹ ਕਹਿੰਦਾ ਹੀ ਹੁੰਦਾ ਕਿ ਮੇਰੀ ਫਿਲਮ ਨੂੰ ਜ਼ਰੂਰ ਦੇਖਿਓ, ਮੇਰੀ ਫਿਲਮ ਨੂੰ ਜ਼ਰੂਰ ਦੇਖਿਓ। ਇਹ ਫਿਲਮ ਤੁਸੀਂ ਸਾਡੇ ਲਈ ਨਹੀਂ, ਤੁਸੀਂ ਆਪਦੇ ਜਵਾਕਾਂ ਲਈ ਅਤੇ ਆਪਦਿਆਂ ਪਰਿਵਾਰਾਂ ਲਈ, ਉਹਨਾਂ ਨੂੰ ਹਿਸਟਰੀ ਬਾਰੇ ਦੱਸਣ ਲਈ ਜ਼ਰੂਰ ਦੇਖਣੀ ਹੈ ਅਤੇ ਆਪਦੇ ਬੱਚਿਆਂ ਨੂੰ ਦਿਖਾਉਣੀ ਹੈ। ਅਸੀਂ ਇਹੀ ਗੁਜ਼ਾਰਿਸ਼ ਕਰਾਂਗੇ। ਅਤੇ ਅੱਜ ਵਾਲੇ ਉਪਰਾਲੇ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਖਾਸ ਕਰਕੇ ਕਰਨ ਭਰਾ ਉਹਨਾਂ ਦਾ। ਸਵੇਰ ਤੋਂ ਇਹਨਾਂ ਨੇ ਬੂਟਿਆਂ ਦਾ ਲੰਗਰ ਲਾਇਆ ਅਤੇ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਅੱਗੇ ਆਉਣ ਵਾਲੇ ਸਮੇਂ 'ਚ ਵੀ ਇੱਦਾਂ ਦੇ ਜਿਹੜੇ ਉਪਰਾਲੇ ਨੇ ਉਹ ਕਰਦੇ ਰਹੀਏ ਜੀ।
ਹੂੰ ਕਿਤੇ ਨਾ ਕਿਤੇ ਲੱਗਦਾ, ਕਿਉਂਕਿ ਅਸੀਂ ਅਕਸਰ ਗੱਲ ਕਰਦੇ ਹਾਂ, ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਨੇ ਕਿ ਪੰਜਾਬੀ ਇਤਿਹਾਸ ਦੇ, ਪੰਜਾਬ ਦੇ ਇਤਿਹਾਸ ਤੇ ਬਹੁਤ ਮਾਣ ਮੱਤਾ ਇਤਿਹਾਸ ਹੈ ਸਿੱਖ ਪੰਥ ਦਾ, ਉਸ ਤੇ ਫਿਲਮਾਂ ਬਣਨੀਆਂ ਚਾਹੀਦੀਆਂ ਨੇ।
ਬਿਲਕੁਲ।
ਜਦੋਂ ਤੁਹਾਡੇ ਵਰਗੇ ਬਹੁਤ ਸਾਰੇ ਕਲਾਕਾਰ ਅੱਗੇ ਆ ਕੇ ਇਸ ਤਰੀਕੇ ਦੀਆਂ ਫਿਲਮਾਂ ਦੇ ਵਿੱਚ ਕੰਮ ਕਰਦੇ ਨੇ ਜਾਂ ਫਿਰ ਇਹ ਊਧਮ ਕਰਦੇ ਨੇ, ਤੁਹਾਨੂੰ ਲੱਗਦਾ, ਉਮੀਦ ਹੈ ਕਿ ਲੋਕ ਪਿਆਰ ਕਰਨਗੇ? ਕਿਉਂਕਿ ਲੋਕ ਅਕਸਰ ਅਸੀਂ ਦੇਖਦੇ ਹਾਂ ਕਿ ਲੋਕ ਘੱਟ ਪਿਆਰ ਕਰਦੇ ਆ।
ਅੱਛਾ, ਮੈਂ ਮੈਂ ਉਹੀ ਗੱਲ ਕਹਿਣਾ ਜੀ, ਇਹ ਨਾ ਥੋੜ੍ਹੀ ਜਿਹੀ ਸਾਡੀ ਵੀ ਲੋਕਾਂ ਤੱਕ ਇਹ
ਸ਼ਿਕਾਇਤ ਕੀਤੀ ਜਾਂਦੀ ਹੈ ਅਕਸਰ।
ਹੂੰ
ਸ਼ਿਕਾਇਤ ਜ਼ਰੂਰ ਹੈਗੀ ਆ, ਪਰ ਕਲਾਕਾਰਾਂ ਦਾ ਫੇਸ ਹੈ ਜਿਹੜਾ ਮੂਹਰੇ ਹੋ ਜਾਂਦਾ। ਇਹ ਜਿਹੜੀ ਅਸਲੀ ਮਿਹਨਤ ਹੁੰਦੀ ਹੈ ਨਾ, ਉਹ ਹੁਣ ਅਮਰ ਨੇ ਭਰਾ ਨੇ ਇਹ ਕਹਾਣੀ ਸਿਰਜੀ, ਉਸ ਤੋਂ ਬਾਅਦ 'ਚ ਉਹਨੂੰ ਡਾਇਰੈਕਟ ਕੀਤਾ, ਫਿਰ ਉਹ ਇਹਨੂੰ ਪਤਾ ਕਿ ਇਹਨੇ ਕਿਸ ਲੈਵਲ 'ਤੇ ਸਟਰਗਲ ਕੀਤੀ, ਫਿਰ ਕਿਤੇ ਜਾ ਕੇ ਪ੍ਰੋਡਿਊਸਰ ਮਿਲਦਾ ਇੱਦਾਂ ਦੀਆਂ ਫਿਲਮਾਂ ਲਈ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ।
ਤਾਂ ਸਾਡੇ ਲਈ ਇਹ ਸਭ ਤੋਂ ਵੱਡਾ ਧੰਨਵਾਦ ਕਰਨ ਉਹਨਾਂ ਦਾ ਕਿ ਜਿਨ੍ਹਾਂ ਨੇ, ਤੁਸੀਂ ਦੇਖੋ ਇਹਨਾਂ ਬਾਰੇ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਮਿਊਜ਼ਿਕ ਦੇ ਫੀਲਡ 'ਚ ਤਾਂ ਇਹ ਲਗਾਤਾਰ ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਆ।
ਹੂੰ ਹੂੰ
ਚਲੋ ਉਹ 'ਚ ਨਾ ਆਪਾਂ ਜਾਈਏ, ਬਹੁਤ ਵੱਡਾ ਨਾਂ, ਸਾਰਿਆਂ ਨੂੰ ਪਤਾ ਹੈ। ਫਿਲਮ ਜਦੋਂ ਕਿਸੇ ਬੰਦੇ ਨੇ ਪਹਿਲੀ ਵਾਰੀ ਕਰਨੀ ਹੁੰਦੀ ਹੈ, ਇਹਨਾਂ ਦੀ ਇਹ ਪਹਿਲੀ ਫਿਲਮ ਹੈ, ਅਤੇ ਬੰਦਾ ਕਹਿੰਦਾ ਕਿ ਮੈਂ ਕੋਈ ਪ੍ਰੋਫੈਸ਼ਨਲ ਕਮਰਸ਼ੀਅਲ ਫਿਲਮ ਕਰਾਂ ਜਿਹਦੇ ਨਾਲ ਚਾਰ ਪੈਸੇ ਆਉਣ ਅਤੇ ਅੱਗੇ ਫਿਰ ਸੋਚਾਂਗੇ।
ਹੂੰ ਹੂੰ ਹੂੰ
ਇਹ ਭਰਾਵਾਂ ਦਾ ਧੰਨਵਾਦ ਹੈ ਕਿ ਇਹਨਾਂ ਨੇ ਬੀਬੀ ਰਜਨੀ 'ਤੇ ਪਹਿਲੀ ਵਾਰੀ ਇਹ ਡਿਸੀਜਨ ਲਿਆ ਕਿ ਅਸੀਂ ਇਹ ਜੇ ਫਿਲਮ ਕਰਨੀ ਹੈ ਤਾਂ ਅਸੀਂ ਇਹ ਕਰਨੀ ਹੈ। ਤਾਂ ਵੱਡਾ ਧੰਨਵਾਦ ਇਹਨਾਂ ਭਰਾਵਾਂ ਦਾ ਕਿ ਇਹਨਾਂ ਨੇ, ਕਿਉਂਕਿ ਪੈਸੇ ਲੱਗਦੇ ਆ ਜੀ ਇੱਦਾਂ ਦੀਆਂ ਫਿਲਮਾਂ 'ਤੇ ਤਾਂ ਖਾਸ ਕਰਕੇ ਦੁੱਗਣੇ ਲੱਗਦੇ ਆ, ਦੁੱਗਣਿਆਂ ਤੋਂ ਵੀ ਕਹਿ ਦਈਏ ਤਿੱਗਣੇ ਲੱਗਦੇ ਆ, ਪਰ ਫਿਰ ਵੀ ਇੱਕੋ ਸੋਚ ਦਿਲ 'ਚ ਰੱਖ ਕੇ ਵੀ ਨਹੀਂ ਯਾਰ, ਇੱਥੋਂ ਹੀ ਪਤਾ ਲੱਗਦਾ ਨਾ, ਲੋਕ ਕਹਿ ਦਿੰਦੇ ਨੇ ਕਿ ਅੱਜ ਕੱਲ੍ਹ ਲੋਕ ਟੁੱਟ ਗਏ ਆਪਣੇ ਵਿਰਸੇ ਨਾਲੋਂ, ਇਤਿਹਾਸ ਨਾਲੋਂ।
ਹੂੰ ਬਿਲਕੁਲ। ਹੂੰ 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 ਹੂੰ
ਕਿੱਥੇ ਟੁੱਟੇ ਆ ਦੇਖੋ, ਫਿਲਮਾਂ ਬਣਾ ਰਹੇ ਆ, ਵੀਹ ਕਰੋੜ ਰੁਪਇਆ ਫਿਲਮ 'ਤੇ ਲੱਗਦਾ ਅਤੇ ਲਾ ਰਹੇ ਆ ਦਿਲ ਖੋਲ੍ਹ ਕੇ, ਲਵਾਉਂਦਾ ਮਹਾਰਾਜ ਹੈ, ਚਲੋ ਇਹਨਾਂ ਨੂੰ ਜ਼ਰੀਆ ਬਣਾਇਆ।
ਹੂੰ
ਸੋ ਲੋਕਾਂ ਨੂੰ ਇਹ ਜ਼ਰੂਰ ਬੇਨਤੀ ਕਰਾਂਗੇ ਕਿ ਤੁਸੀਂ ਜਿੱਥੇ ਤੁਹਾਡੀ ਆਮ ਮਰਾ ਜ਼ਿੰਦਗੀ 'ਚ ਤੁਸੀਂ ਜਿੰਨਾ ਕੁਛ ਕਰਦੇ ਹੋ ਨੋਰਮਲੀ ਕਰੋ, ਗਾਣੇ ਸੁਣੋ, ਇੱਕ ਉਮਰ ਹੁੰਦੀ ਹੈ, ਕਮੇਡੀ ਫਿਲਮਾਂ ਦੇਖੋ, ਸਾਰਾ ਕੁਛ ਫਿਲਮਾਂ ਦੇਖੋ, ਇਕੱਲੀ ਸਾਡੀ ਨਹੀਂ, ਜਦੋਂ ਕੋਈ ਇੱਦਾਂ ਦੀ ਫਿਲਮ ਆਉਂਦੀ ਹੈ ਜ਼ਰੂਰ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ, ਫਿਰ ਤੁਸੀਂ ਸਾਡੇ 'ਤੇ ਸਿੱਖ ਸ਼ਿਕਵਾ ਬਹੁਤ ਵੱਡਾ ਕਰ ਦਿੰਦੇ ਹੋ ਕਿ ਤੁਸੀਂ ਯਾਰ ਇਹੋ ਜਿਹੇ ਗਾਣੇ ਨਹੀਂ ਗਾਉਂਦੇ, ਤੁਸੀਂ ਇਹੋ ਜਿਹੀਆਂ ਫਿਲਮਾਂ ਨਹੀਂ ਲੈ ਕੇ ਆਉਂਦੇ।
ਹੂੰ ਬਿਲਕੁਲ।
ਮੈਂ ਬੇਨਤੀ ਕਰੂੰਗਾ ਹੱਥ ਬੰਨ੍ਹ ਕੇ, ਮੈਂ ਕੋਈ ਤੁਹਾਨੂੰ ਉਦੇਸ਼ ਨਹੀਂ ਦਿੰਦਾ, ਮੈਂ ਨਾ ਮੇਰਾ ਐਡਾ ਕੱਦ ਹੈ ਅਤੇ ਨਾ ਮੇਰੀ ਐਡੀ ਔਕਾਤ ਹੈ, ਮਹਾਰਾਜ ਦੇ ਘਰ ਮੂਹਰੇ ਖੜ੍ਹਾ। ਮੈਂ ਬੇਨਤੀ ਜ਼ਰੂਰ ਕਰੂੰਗਾ ਕਿ ਆਪਦਿਆਂ ਪਰਿਵਾਰਾਂ ਨਾਲ, ਆਪਦਿਆਂ ਬੱਚਿਆਂ ਨਾਲ, ਕਿਉਂਕਿ ਮੈਂ ਇਹ ਫਿਲਮ ਦੇਖ ਚੁੱਕਿਆ ਅਤੇ ਜਦੋਂ ਮੈਂ ਪਹਿਲੀ ਵਾਰੀ ਫਿਲਮ ਦੇਖੀ ਮੇਰਾ ਰਿਐਕਸ਼ਨ ਕੀ ਸੀ ਇਹ ਭਰਾ ਜਾਣਦੇ ਆ।
ਹੂੰ
ਗੱਲ ਕਹਾਣੀ ਅਸੀਂ ਪਹਿਲਾਂ ਵੀ ਦੇਖੀ ਹੋਈ ਆ, ਪਰ ਜਿਵੇਂ ਹੁਣ ਬਣਾਈ ਹੈ ਤੁਸੀਂ ਜ਼ਰੂਰ ਦੇਖ ਕੇ ਆਇਓ, ਮੈਂ ਜ਼ਿਆਦਾ ਰਿਵੀਲ ਨਹੀਂ ਕਰੂੰਗਾ।
ਹੂੰ ਹੂੰ
ਸੋ ਮੇਰੀ ਇਹ ਬੇਨਤੀ ਹੈ ਤੁਹਾਨੂੰ ਸਭ ਨੂੰ, ਖਾਸ ਕਰਕੇ ਜਿਹੜੇ ਬਾਹਰਲਿਆਂ ਮੁਲਕਾਂ 'ਚ ਸਾਡੇ ਪਰਿਵਾਰ ਰਹਿੰਦੇ ਨੇ, ਇੱਥੇ ਸ਼ਹਿਰਾਂ 'ਚ ਰਹਿੰਦੇ ਨੇ, ਤੁਸੀਂ ਜ਼ਰੂਰ ਆਪਦੇ ਬੱਚਿਆਂ ਨੂੰ, ਕਿਉਂਕਿ ਅੱਜ ਕੱਲ੍ਹ ਕਿਸੇ ਕੋਲ ਕੋਈ ਐਡਾ ਸਮਾਂ ਨਹੀਂ ਕਿ ਚਾਰ ਘੰਟੇ ਦੀ ਕਿਤਾਬ ਜਾਂ ਤਿੰਨ ਦਿਨਾਂ 'ਚ ਕੋਈ ਕਿਤਾਬ ਪੜ੍ਹੇ। ਇਹ ਅਸੀਂ ਪੂਰੀ ਫਿਲਮ ਤੁਹਾਡੇ ਲਈ ਦੋ ਘੰਟੇ 'ਚ ਇੱਕ ਬਣਾਈ ਆ, ਜਿਹੜੀ ਤੁਹਾਨੂੰ ਦੇਖ ਕੇ ਸਮਝ 'ਚ ਆ ਜਾਊਗੀ ਕਿ ਸਾਡਾ ਇਤਿਹਾਸ ਕੀ ਸੀ, ਪਹਿਲੀ ਗੱਲ ਹੈ, ਤੇ ਬੀਬੀ ਰਜਨੀ ਦੀ ਸ਼ਿੱਦਤ ਕੀ ਸੀ।
ਹੂੰ ਹੂੰ ਹੂੰ
ਜ਼ਿੰਦਗੀ 'ਚ ਆਪਾਂ ਕਈ ਵਾਰੀ ਹਾਰ ਜਾਂਦੇ ਹਾਂ ਨਾ, ਮਹਾਰਾਜ ਦੇ ਦਰ 'ਤੇ ਬੰਦਾ ਤਾਂ ਹੀ ਆਉਂਦਾ ਨਾ, ਮਹਾਰਾਜ ਹੁਣ ਮੈਂ ਚਾਰੇ ਪਾਸਿਓਂ ਹਾਰ ਗਿਆ ਤੇ ਹੁਣ ਤੂੰ ਮੇਰੀ ਮਦਦ ਕਰ।
ਬਿਲਕੁਲ।
ਤੇ ਇਹ ਬੀਬੀ ਰਜਨੀ ਦੀ ਸਭ ਤੋਂ ਵੱਡੀ ਐਗਜ਼ਾਮਪਲ ਹੈ, ਉਹਨੇ ਹਾਰ ਨਹੀਂ ਮੰਨੀ ਤੇ ਮਹਾਰਾਜ ਕਿਵੇਂ ਆ ਕੇ ਉਹਦੇ ਨਾਲ ਸਹਾਈ ਹੋਇਆ, ਤੁਸੀਂ ਜ਼ਰੂਰ ਇਸ ਫਿਲਮ 'ਚ ਦੇਖਿਓ।
ਹੂੰ
ਸਾਰਿਆਂ ਨੂੰ ਮੈਂ ਬੇਨਤੀ ਕਰੂੰਗਾ ਆਪਦੇ ਪਰਿਵਾਰਾਂ ਨਾਲ, ਤੁਹਾਡੀ ਸ਼ਾਨ ਦੇ ਖਿਲਾਫ ਕੋਈ ਵੀ ਸ਼ਬਦ ਮੇਰੇ ਤੋਂ ਵੱਧ ਘੱਟ ਕਿਹਾ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ।
ਹੂੰ
ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੀਹ ਅਗਸਤ ਨੂੰ Bibi Rajni world wide release ਹੋ।
ਹੂੰ thank you, thank you.
ਬਹੁਤ ਮਿਹਰਬਾਨੀ।
ਅਮਰ, ਤੁਹਾਡਾ ਡੈਬਿਊ ਹੈ, ਉਹ ਤੁਸੀਂ ਡੈਬਿਊ ਇਸ ਮੂਵੀ ਤੋਂ ਕਰ ਰਹੇ ਹੋ?
ਇੱਕ ਮਿੰਟ, ਇੱਕ ਮਿੰਟ ਕਰ।
ਨਹੀਂ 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 ਭੈਣ ਜੀ, ਇਹ ਤਾਂ ਇਹ ਤਾਂ ਮੈਂ ਮੂਵੀ ਦੇ ਵਿੱਚ ਵੀ ਇਹਨਾਂ ਦੀਆਂ ਤਿੰਨ ਫਿਲਮਾਂ ਸੁਪਰ ਹਿੱਟ ਨੇ ਜੀ ਪਹਿਲਾਂ, ਵਾਰਨਿੰਗ ਇਹਨਾਂ ਨੇ ਬਣਾਈ।
ਨਹੀਂ ਨਹੀਂ ਨਹੀਂ, ਡੈਬਿਊ ਨਹੀਂ ਹੈ। ਹਾਂਜੀ। ਹਾਂਜੀ, ਮਤਲਬ ਇੱਕ ਅਸੀਂ ਕਹਿ ਸਕਦੇ ਹਾਂ ਕਿ ਤੁਸੀਂ ਇੱਕ ਅ, ਵੱਖਰਾ ਜ਼ੋਨ ਲੈ ਕੇ ਆ ਰਹੇ ਹੋ।
ਹਾਂਜੀ। ਹਾਂ, ਨਹੀਂ, ਮੈਂ ਜਦੋਂ ਵਾਰਨਿੰਗ ਬਣਾਈ ਆ ਤੇ ਚਲੋ ਪਰਮਾਤਮਾ ਨੇ
ਹਾਂਜੀ।
ਹੂੰ
ਬਹੁਤ ਕਿਰਪਾ ਕੀਤੀ, ਦੋਵੇਂ ਫਿਲਮਾਂ ਹਿੱਟ ਗਈਆਂ।
ਹੂੰ
ਤੋ ਮੇਰੇ ਮਦਰ ਆਂਦੇ ਇੱਕ ਦਿਨ ਕਿ ਤੂੰ ਨਾ ਕੋਈ ਆਪਣੇ ਇਤਿਹਾਸ 'ਤੇ ਫਿਲਮ ਬਣਾ, ਕਿ ਤੂੰ ਚੱਲ ਆਹ ਤੇ ਫਿਲਮਾਂ ਬਣਾਈ ਜਾਂਦਾ ਵਾ ਤੇ ਇਹ ਸਾਡੇ ਵੇਖਣ ਵਾਲੀਆਂ ਨਹੀਂ ਹੈਗੀਆਂ।
ਹੂੰ ਹੂੰ
ਤੇ ਫਿਰ ਮੈਨੂੰ ਉੱਥੋਂ ਫਿਰ ਇੱਕ ਕਹਾਣੀ, ਇੱਕ ਫੋਟੋ ਸੀ, ਫੋਟੋ ਤੋਂ ਸਾਨੂੰ ਬੀਬੀ ਰਜਨੀ ਦੀ ਜੋ ਮੈਂ ਫੋਟੋ ਦੇਖੀ ਤੇ ਉੱਥੋਂ ਫਿਰ ਕਹਾਣੀ ਦਾ ਮੇਰੇ ਕੋਲ ਆਈਡੀਆ ਆਇਆ। ਤੇ ਫਿਰ ਮੈਂ ਢਾਲੀ ਸਾਹਿਬ ਕਰਨ ਵੀਰੇ ਕੋ ਜਾਂ ਪਿੰਕੀ ਭਾਈ ਉਹਨਾਂ ਕੋਲ ਗਿਆ, ਮੈਂ ਕਿਹਾ ਆਪਣੇ ਕੋਲ ਆਹ ਕਹਾਣੀ ਆ। ਤੇ ਫਿਰ ਜਦੋਂ ਅਸੀਂ ਉਹ ਕਹਾਣੀ ਦੇ ਬਾਰੇ ਰਿਸਰਚ ਕੀਤੀ, ਸਾਨੂੰ ਇਹ ਪਤਾ ਲੱਗਿਆ ਕਿ ਅੱਜ ਦਾ ਜਿਹੜਾ ਯੂਥ ਆ, ਉਹਨੂੰ ਬਾਹਲੇ ਕੇ ਯੂਥ ਨੂੰ ਪਤਾ ਹੀ ਨਹੀਂ ਉਸ ਕਹਾਣੀ ਬਾਰੇ।
ਹੂੰ
ਬਿਲਕੁਲ,
ਹੂੰ
ਆਪਣਾ ਗੁਰਦੁਆਰਾ ਵੀ ਹੈਗਾ ਜੀ ਆਪਣਾ ਉੱਥੇ ਬੀਬੀ ਰਜਨੀ ਜੀ ਦਾ, ਉੱਥੇ ਮੈਂ ਉੱਥੇ ਗਿਆ ਤੇ ਉਹ ਵੀ ਕਹਿੰਦੇ ਕਿ ਕਿਸੇ ਨੂੰ ਆਪਣਾ ਇਤਿਹਾਸ ਨਹੀਂ ਪਤਾ,
ਬੀਬੀ ਰਜਨੀ ਜੀ ਦਾ, ਹਾਂਜੀ।
ਹੂੰ
ਤੁਸੀਂ ਬਹੁਤ ਵਧੀਆ ਕਰ ਰਹੇ ਹੋ ਕਿ ਆ ਤੁਸੀਂ ਫਿਲਮ ਬਣਾਓ।
ਹੂੰ
ਉਹ ਕਹਿੰਦੇ ਕਿ ਅਸੀਂ ਵੀ ਤੁਹਾਡਾ ਪੂਰਾ ਪੂਰਾ ਸਾਥ ਦੇਵਾਂਗੇ। ਫਿਰ ਮੈਂ ਤੇ ਕਰਨ ਵੀਰਾ ਉੱਥੇ ਗਏ, ਉੱਥੋਂ ਉਹਨਾਂ ਤੋਂ ਪਰਮਿਸ਼ਨ ਲਈ ਕਿ ਹਾਂ, ਫਿਰ ਉਹਨਾਂ ਤੋਂ ਕਹਾਣੀ ਵੀ ਪੁੱਛੀ ਕਿ ਹੋਰ ਸਾਡੇ ਕੋਲ ਕੋਈ ਕਮੀ ਪੇਸ਼ੀ ਨਾ ਰਹਿ ਜੇ।
ਹੂੰ
ਤੇ ਹੋਰ ਫਿਰ ਇਹ ਬਲਦੇਵ ਭਾਜੀ ਹੈਗੇ ਆ, ਬਹੁਤ ਪੁਰਾਣੇ ਰਾਈਟਰ ਆ, ਫਿਰ ਉਹਨਾਂ ਦਾ ਸਹਿਯੋਗ ਲਿਆ ਸਾਰਿਆਂ ਦਾ ਤੇ ਕਰ ਕਰਾ ਕੇ ਅਸੀਂ, ਤੁਸੀਂ ਟੀਜ਼ਰ ਸਾਰਿਆਂ ਨੇ ਦੇਖ ਲਿਆ ਹਾਂਜੀ ਤੇ ਕਿੱਦਾਂ ਦਾ ਬਣਿਆ, ਤੇ ਤੁਹਾਨੂੰ ਇੰਨੀ ਹੀ ਗਰੰਟੀ ਦਿੰਦੇ ਹਾਂ ਕਿ ਅਸੀਂ ਫਿਲਮ ਦੇ ਵਿੱਚ ਵੀ ਨਿਰਾਸ਼ ਨਹੀਂ ਕਰਾਂਗੇ,
ਹਾਂਜੀ।
ਹੂੰ
ਠੀਕ ਹੈ ਜੀ। ਤੇ ਹੁਣ ਤੁਸੀਂ ਉਲਾਮਾ ਦਿੰਦੇ ਹੋ ਕਿ ਕੋਈ ਚੰਗੀ ਫਿਲਮ ਲੈ ਕੇ ਆਓ, ਚੰਗੀ ਫਿਲਮ ਲੈ ਕੇ ਆਓ। ਹੁਣ ਅਸੀਂ ਆਪਣੇ ਇਤਿਹਾਸ 'ਤੇ ਫਿਲਮ ਲੈ ਕੇ ਆਏ ਹਾਂ ਤੇ ਹੁਣ ਤੁਸੀਂ ਇਹਨੂੰ ਪੂਰਾ ਪਿਆਰ ਦਿਓ, ਆਸ਼ੀਰਵਾਦ ਦਿਓ ਤੇ ਬਸ ਸਾਡੀ ਇਹੀ।
ਠੀਕ ਹੈ, thank you, thank you.
Thank you, ਬਹੁਤ ਮਿਹਰਬਾਨੀ।
Thank you so much sir, thank you.
ਹਾਂ ਜੀ, ਬੂਟੇ ਦੇ ਦਈਏ।
ਬੂਟੇ ਵੰਡ ਦੇਣ ਸਾਰਿਆਂ ਨੂੰ।
ਬਾਹਰ ਲੈ ਕੇ ਆ ਰਹੇ, ਬਾਹਰੋਂ ਲੈ ਲੈਣਾ ਇਹਨਾਂ ਨੂੰ ਕਹੋ ਮੇਰੇ ਤੋਂ।
Scorpio side ਤੇ ਨਾ ਜਾਣ।
ਇੱਕ ਸੈਕਿੰਡ, ਇੱਕ ਸੈਕਿੰਡ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।